ਜੀ ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਆਪਾਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਿਆ ਤੇ ਅੱਜ ਹੈ ਦਿਨ ਸੱਤਵਾਂ। ਗੱਡੀ ਕਰ ਲਈ ਔਨ, ਆ ਗਏ ਜ਼ੋਨ ਤੇ ਚੱਲੇ ਆ ਪਿਕਅਪ ਕਰਨ ਪਹਿਲੀ। ਲੈ ਕੇ ਪ੍ਰਮਾਤਮਾ ਦਾ ਨਾਮ ਗੱਡੀ ਕਰ ਲਈ ਸਟਾਰਟ ਤੇ ਚੱਲੇ ਆ ਬਸ ਹੁਣ ਪਿਕਅਪ ਲੋਕੇਸ਼ਨ ਤੇ। ਚੱਲੀਏ ਮੋਹਾਲੀ ਵਾਲੀ ਸਾਈਡ ਜੀ। ਬਾਬੇ, ਡ੍ਰੌਪਿੰਗ ਕਰਤੀ ਮੋਹਾਲੀ ਵਾਲੀ ਸਾਈਡ ਤੇ ਹੁਣ ਝੋਟੇ ਨੂੰ ਚੱਲੇ ਆਂਗੇ ਗਿੱਲਾ ਨਸ਼ਾ ਕਰਾਉਣ ਦੇ ਲਈ। ਪਹੁੰਚ ਗਏ ਇਹਦੀ ਲੋਕੇਸ਼ਨ ਤੇ ਤੇ ਗਿੱਲਾ ਨਸ਼ਾ ਕਰਾ ਕੇ ਫੇਰ ਨਿਕਲਦੇ। ਬਾਬੇ, ਉਹ ਗੱਡੀ ਨੂੰ ਗਿੱਲਾ ਨਸ਼ਾ ਕਰਾ ਕੇ ਹੁਣ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ। ਉਣਾਹਠ ਤੋਂ ਪਿਕਅਪ ਆ ਗਈ, ਜਾਣਾ ਕਸਟਮਰ ਨੇ ਪੀਜੀਆਈ ਵਾਲੀ ਸਾਈਡ ਤੇ ਕਸਟਮਰ ਦੀ ਲੋਕੇਸ਼ਨ ਉਹ ਖੜਾਗਾ ਲਾਲ ਜਾਗਾ। ਬਸ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, ਕਰੀਏ ਪਿਕਅਪ। ਲੋ ਜੀ ਬਾਬਿਓ, ਪੀਜੀਆਈ ਦੇ ਵਿੱਚ ਕਰਤਾ ਕਸਟਮਰ ਨੂੰ ਡ੍ਰੌਪ ਤੇ ਹੁਣ ਨਿਕਲਦੇ ਆਂਗੇ ਬਾਹਰ ਵਾਲੀ ਸਾਈਡ ਨੂੰ। ਪੀਜੀਆਈ ਰਸ਼ ਚੈੱਕ ਕਰੋ ਬਾਬਿਓ, ਇੱਥੇ ਚੌਵੀ ਘੰਟੇ ਰਸ਼ ਰਹਿੰਦਾ। ਦੇਖੋ ਸਾਹਮਣੇ ਪਾਰਕਾਂ ਦੇ ਵਿੱਚ ਵਿਚਾਰੀ ਜਨਤਾ ਪਈ ਰਹਿੰਦੀ ਹੈਗੀ, ਪੇਸ਼ੈਂਟ ਦੇ ਜੋ ਨਾਲ ਆਉਂਦੇ ਨੇਗੇ ਉਹ ਸਾਰੇ ਪਾਰਕਾਂ ਦੇ ਵਿੱਚ ਹੀ ਪਏ ਰਹਿੰਦੇ ਨੇਗੇ। ਬਾਬੇ, ਉਹ ਰਾਈਡ ਕੋਈ ਪੈ ਨਹੀਂ ਰਹੇਗੀ, ਪੰਦਰਾਂ ਸੈਕਟਰ ਖੜੇ ਆਂਗੇ। ਜੇ ਕਿਸੇ ਨੇ K F C ਖਾਣਾਗਾ ਤਾਂ ਮੇਰਾ ਭਰਾ ਮੈਸੇਜ ਕਰਕੇ ਦੱਸ ਦਿਓ, ਤਾਂ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਂਗਾ ਮੈਂ। ਇੱਕ ਤਾਂ ਫੜਨੀ ਸੀ ਅਜੋਰਿਕ ਸਪਰੇ ਤੇ ਇੱਕ ਫੜਨੀ ਹੈਗੀ ਮੈਡੀਸਨ, ਇਹ ਤੋਂ ਦਵਾਈ ਫੜੀਏ ਤੇ ਫਿਰ ਚੱਲਦੇ ਆਂਗੇ ਘਰ ਵੱਲ ਨੂੰ। ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਲੱਭੂ ਸਵੀਟਸ ਤੇ। ਘਰੋਂ ਆਇਆ ਸੀ ਆਰਡਰ, ਘਰ ਦੇ ਕਹਿੰਦੇ ਆਉਂਦਾ ਹੋਇਆ ਭਟੂਰੇ ਫੜ ਕੇ ਲੈ ਕੇ ਆਈ। ਤੇ ਚੈੱਕ ਕਰੋ ਇੱਥੋਂ ਦੇ ਸਮੋਸੇ ਇੰਨੇ ਟੇਸਟੀ ਹੁੰਦੇ ਨੇ ਨਾ, ਬਹੁਤ ਜ਼ਿਆਦੇ। ਆਹ ਲੱਗ ਗਿਆ ਬਣਾਉਣ ਭਟੂਰੇ ਬਾਈ, ਦੇਖੋ ਐਨ ਚੱਲਦਾ ਖੁਰਚਣਾ ਖਚਾ ਖਚ ਖਚਾ ਖਚ। ਕਰਦੇ ਆਂ ਆਰਡਰ ਕੀਤਾ ਪਿਕ ਤੇ ਚੱਲੀਏ ਘਰ ਨੂੰ। ਲੋ ਜੀ ਬਾਬਿਓ, ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ, ਕਸਟਮਰ ਆ ਰਿਹਾ। ਬਾਬਿਓ, ਕਸਟਮਰ ਕਰਤਾ ਡ੍ਰੌਪ ਸੈਕਟਰ ਚਾਲੀ ਦੇ ਵਿੱਚ। ਬਾਬਿਓ, ਪਹੁੰਚ ਗਏ ਪੈਂਤੀ ਸੈਕਟਰ, ਪੈਂਤੀ ਸੈਕਟਰ ਆ ਕੇ ਡ੍ਰੌਪਿੰਗ ਕਰਤੀ ਕਸਟਮਰ ਦੀ। ਸੱਤ ਫੇਸ ਤੋਂ ਪਿਕਅਪ ਸੀਗੀ। ਤੇ ਮੌਸਮ ਚੈੱਕ ਕਰੋ ਬਾਬਿਓ, ਕਿੰਨਾ ਸਿਰਾ ਹੋਇਆ ਪਿਆ ਹੈਗਾ। ਬਾਬਿਓ, ਪਹੁੰਚ ਗਏ ਸਤਾਰਾਂ ਸੈਕਟਰ, ਸਤਾਰਾਂ ਤੋਂ ਪਿਕਅਪ ਕਰਕੇ ਖਰੜ ਵਾਲੀ ਸਾਈਡ ਜਾਣਾਗਾ ਡ੍ਰੌਪ। ਬਾਬਿਓ, ਚੈੱਕ ਕਰੋ, ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਸੀਗਾ ਤਾਂ ਇਹਦੇ ਕਰਕੇ ਟ੍ਰੈਫਿਕ ਨੂੰ ਇੱਧਰ ਉੱਧਰ ਦੀ ਕੱਢੀ ਜਾ ਰਹੇ ਸੀਗੇ। ਲੋ ਜੀ ਬਾਬਿਓ, ਖਰੜ ਤੋਂ ਪੈ ਗਈ ਸੀ ਬੁਕਿੰਗ, ਪਹੁੰਚ ਗਏ ਤਰਤਾਲੀ ਸੈਕਟਰ ਮਾਰਕੀਟ ਵਾਲੀ ਸਾਈਡ, ਡ੍ਰੌਪਿੰਗ ਕਰਤਾ ਕਸਟਮਰ। ਤੇ ਝੋਟੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ ਹੈਗਾ ਤੇ ਪਵਾਈਏ ਇਹਨੂੰ, ਖਵਾਈਏ ਖੁਰਾਕ। ਬਵੰਜਾ ਤੋਂ ਕਰਨਾ ਪਿਕ ਤੇ ਜਾਣਾ ਖਰੜ ਵਾਲੀ ਸਾਈਡ ਕਸਟਮਰ ਨੇ ਤੇ ਚੱਲੇ ਆ ਬਸ ਕਸਟਮਰ ਨੂੰ ਪਿਕ ਕਰ। ਚੰਡੀਗੜ੍ਹ ਗੇੜੀ ਰੂਟ ਵਾਲੀ ਸਾਈਡ ਡ੍ਰੌਪਿੰਗ ਕੀਤੀ ਹੈਗੀ, ਲੈ ਕੇ ਆਏ ਅਸੀਂ ਖਰੜ ਤੋਂ ਪਿਕਅਪ ਕਰਕੇ ਹੁਣੀ ਵਾਰ ਡ੍ਰੌਪਿੰਗ ਕੀਤੀ ਹੈ। ਜੀ ਬਾਬਿਓ, ਅੱਠ ਸੈਕਟਰ ਪਹੁੰਚ ਚੁੱਕੇ ਆਂਗੇ, ਚੱਲੀਏ ਖਰੜ ਵੱਲ ਨੂੰ। ਕਸਟਮਰ ਖੜਾ ਗਾ, ਪਿਕਅਪ ਕਰੀਏ ਕਸਟਮਰ ਨੂੰ ਅੱਠ ਸੈਕਟਰ ਤੋਂ ਤੇ ਚੱਲੀਏ ਘਰ ਵੱਲ ਨੂੰ। ਬਾਬਿਓ, ਅੱਠ ਸੈਕਟਰ ਤੋਂ ਪਿਕਅਪ ਤੇ ਖਰੜ ਜਾਣਾਗਾ ਕਸਟਮਰ ਨੇ, ਡ੍ਰੌਪ ਕਰਕੇ ਤੇ ਉਸ ਤੋਂ ਬਾਅਦ ਘਰ ਨੂੰ ਨਿਕਲੀਏ। ਅੱਜ ਦਾ ਟਾਰਗੇਟ ਕੰਪਲੀਟ। ਰਾਈਡ ਕਰਤੀ ਕੰਪਲੀਟ, ਜੁਝਾਰ ਨਗਰ ਵਾਲੀ ਸਾਈਡ ਘਰਾਂ ਨੂੰ ਚੱਲੇ ਆਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਲ ਦਿਲ ਭੇਜ ਦਿਓ, ਨਹੀਂ ਤਾਂ ਕਾਲੇ ਦਿਲ ਭੇਜ ਦਿਓ। ਜੇ ਤੁਸੀਂ ਚਾਹੁੰਦੇ ਹੋਗੇ ਤੁਹਾਡਾ ਛੋਟਾ ਭਰਾ ਇਦਾਂ ਹੀ ਵੀਡੀਓ ਆਉਂਦੀਆਂ ਰਹਿਣ, ਸੌ ਦਿਨ ਤੱਕ ਚੈਲੰਜ ਕੰਪਲੀਟ ਕਰਦਾ ਮੈਂ ਆਪਣਾ, ਤਾਂ ਸਪੋਰਟ ਕਰੋ ਵੱਧ ਤੋਂ ਵੱਧ। ਬਾਕੀ ਮਿਲਦੇ ਹਾਂ ਕੱਲ ਨੂੰ, ਸਤਿ ਸ਼੍ਰੀ ਅਕਾਲ।